ਕਿਹੜੀ ਜਗ੍ਹਾ ਤੋਂ?
ਕੋਮਲ ਨਾਮ ਆ ਮੇਰਾ, ਕਪੂਰਥਲੇ ਤੋਂ ਆ।
ਕਪੂਰਥਲੇ ਤੋਂ। ਤੁਹਾਨੂੰ ਨਾ ਅਸੀਂ ਪੰਜ ਜੂਸ ਬੋਡੀ ਸਰਵਿਸ ਪੈਕ ਦਿੱਤਾ ਸੀ ਸਫਾਈ ਵਾਸਤੇ।
ਹਾਂਜੀ।
ਤਾਂ ਉਹ ਵਰਤਣ ਤੋਂ ਪਹਿਲਾਂ ਕੀ ਕੀ ਦਿੱਕਤਾਂ ਸੀ ਤੁਹਾਨੂੰ?
ਪਹਿਲਾਂ ਮੇਰੇ ਕੋਲ ਜਿੱਦਾਂ ਉੱਠ ਨਹੀਂ ਹੁੰਦਾ ਸੀ, ਖਲੋ ਨਹੀਂ ਹੁੰਦਾ ਸੀ, ਤੁਰ ਨਹੀਂ ਹੁੰਦਾ ਸੀ, ਗੋਡਿਆਂ 'ਚ ਬਹੁਤ ਜ਼ਿਆਦਾ ਪ੍ਰੋਬਲਮ ਸੀ, ਪੈਰਾਂ 'ਤੇ ਸੋਜ ਪੈ ਜਾਂਦੀ ਸੀ। ਹੁਣ ਬੋਡੀ ਸਰਵਿਸ ਵਰਤਣ ਨਾਲ ਮੈਨੂੰ ਬਹੁਤ ਜ਼ਿਆਦਾ ਫਰਕ ਹੋਇਆ ਵਾ, ਮਤਲਬ ਮੈਂ ਠੀਕ ਹਾਂ ਬਹੁਤ ਜ਼ਿਆਦਾ। ਹੁਣ ਮੈਂ ਤੁਰ ਵੀ ਲੈਂਦੀ ਹਾਂ, ਬਹਿ ਵੀ ਲੈਂਦੀ ਹਾਂ।
ਮੰਨ ਲਓ ਕੰਮ ਕਾਰ ਵੀ ਕਰਨਾ ਸਟਾਰਟ ਕਰਤਾ ਤੁਸੀਂ ਹੁਣ ਨਾ, ਪਹਿਲਾਂ ਕੁਝ ਨਹੀਂ ਹੁੰਦਾ ਸੀ?
ਪਹਿਲਾਂ ਕੁਝ ਨਹੀਂ ਹੁੰਦਾ ਸੀ।
ਜਿਵੇਂ ਵੀਰ ਜੀ ਤੁਹਾਡੇ ਇਹ ਵੀਡੀਓ ਹੈ ਜਿਹੜੀ ਲੱਖਾਂ ਲੋਕ ਸੋਸ਼ਲ ਮੀਡੀਆ ਤੇ ਦੇਖਣਗੇ, ਤਾਂ ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਪੰਜ ਜੂਸਾਂ ਬਾਰੇ?
ਬਸ ਅਸੀਂ ਤਾਂ ਇਹੀ ਕਵਾਂਗੇ ਵੀ ਬਹੁਤ ਵਧੀਆ ਵਾ ਜੀ, ਪੰਜ ਜੂਸ ਅਸੀਂ ਪੀ ਲਏ ਆ, ਉਸ ਤੋਂ ਬਾਅਦ ਹੋਰ ਲਵਾਂਗੇ, ਬਹੁਤ ਫਰਕ ਹੈਗਾ ਵਾ ਇਹਦੇ ਨਾਲ। ਹਾਂਜੀ।
ਪਹਿਲਾਂ ਮੰਨ ਲਓ ਕਾਫੀ ਜ਼ਿਆਦਾ ਦਿੱਕਤ ਸੀ ਨਾ?
ਬਹੁਤ ਜ਼ਿਆਦਾ ਹੈ, ਹੁਣ ਤੇ ਬਹੁਤ ਫਰਕ।
ਹੁਣ ਕੰਮ ਵਗੈਰਾ ਵੀ ਕਰ ਲੈਂਦੇ ਸਰ?
ਕਰ ਲੈਂਦੇ ਆ ਜੀ।
ਧੰਨਵਾਦ ਜੀ ਵੀਰ ਜੀ।
ਤੁਰਿਆ ਨਹੀਂ ਜਾਂਦਾ, ਹੁਣ ਤਾਂ ਤੁਰ ਫਿਰ ਵੀ ਲੈਂਦੇ ਆ ਜੀ ਵੀਰੇ।
ਠੀਕ ਹੈ ਜੀ, ਠੀਕ ਹੈ। ਮੰਨ ਲਓ ਪਹਿਲਾਂ ਨਹੀਂ ਤੁਰ ਸਕਦੇ ਸੀ, ਹੁਣ ਤੁਰਦੇ ਆ ਵਧੀਆ? ਠੀਕ ਹੈ, ਹੁਣ ਤਾਂ ਮੰਨ ਲਓ ਤੁਰ ਕੇ ਹੀ ਆਏ ਵੀ ਹੋ ਤੁਸੀਂ ਅੱਜ, ਹਨਾ?
ਹਾਂਜੀ।
ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, thank you.